ਦੋਸਤੋ, ਆਪਣਾ ਆਪਣਾ ਸ਼ੌਕ ਹੈ। ਜਿਸ ਤਰ੍ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨਾਲ ਮਿਲ ਕੇ ਬਹੁਤ ਸਾਰੀਆਂ ਬੀਬੀਆਂ ਨੇ ਆਪਣੇ ਬੁਟੀਕ ਜਾਂ ਸਿਲਾਈ ਕਢਾਈ ਦਾ ਕੰਮ ਹੈ। ਇਸ ਤਰ੍ਹਾਂ ਸੈਲਫ ਹੈਲਪ ਗਰੁੱਪ ਬਹੁਤ ਸਾਰੇ ਬਣੇ ਹੋਏ ਨੇ ਜਿਨ੍ਹਾਂ ਦੇ ਆਪਣੇ ਆਪਣੇ ਬਿਜ਼ਨਸ ਨੇ। ਸੋ ਉਸ ਦੌਰਾਨ ਕਾਫੀ ਸਾਰੇ ਲੋਕ ਨੇ ਜਿਹੜੇ ਉਹ ਵੀ ਇਸ ਦੌਰਾਨ ਆ ਰਹੇ ਨੇ ਤੇ ਬੀਬੀਆਂ ਦੇ ਜ਼ਿਆਦਾ ਤਾਦਾਦ ਇਹਨਾਂ ਸਟਾਲਸ ਤੇ ਵੀ ਹੈਗੀ ਆ। ਸੋ ਆ ਜਰਾਬਾਂ, ਟੋਪੀਆਂ ਦਰਖਤਾਂ ਤੇ ਟੰਗੀਆਂ ਨੇ। ਸੋ ਇਹ ਵੀ ਕਾਫੀ ਅੱਛਾ ਰਿਸਪੌਂਸ ਹੈ ਇਸ ਸਹਾਇਕ ਧੰਦੇ ਨੂੰ। ਸਟਾਰਟ। ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਸੀ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨਾਲ ਬਹੁਤ ਸਾਰੇ ਪਿੰਡਾਂ ਸ਼ਹਿਰਾਂ ਦੀਆਂ ਜਿਹੜੀਆਂ ਬੀਬੀਆਂ ਭੈਣ ਰਾਣੀਆਂ ਨੇ, ਉਹਨਾਂ ਨੇ ਮਿਲ ਕੇ ਸੈਲਫ ਹੈਲਪ ਗਰੁੱਪ ਬਣਾਏ ਹੋਏ ਨੇ। ਇਸ ਸੈਲਫ ਹੈਲਪ ਗਰੁੱਪ ਦੇ ਵਿੱਚ ਘਰੇਲੂ ਜਿਹੜੀਆਂ ਚੀਜ਼ਾਂ ਵਸਤਾਂ ਨੇ, ਸਿਲਾਈ ਕਢਾਈ ਦੇ, ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਸਵੈਟਰ, ਜੁਰਾਬਾਂ, ਹੋਰ ਤਰ੍ਹਾਂ ਦਾ ਇਸ ਤਰ੍ਹਾਂ ਦਾ ਅਲਮ ਗਲਮ। ਤੇ ਭੈਣ ਰਾਣੀ ਇੱਕ ਸਾਡੇ ਨਾਲ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਸਤਿੰਦਰ ਕੌਰ ਜੀ।
ਸਤਿੰਦਰ ਕੌਰ, ਲੁਧਿਆਣਾ ਤੋਂ ਹੀ?
ਹਾਂਜੀ।
ਕਿਵੇਂ ਜਿਸ ਤਰ੍ਹਾਂ ਇਹ ਤੁਸੀਂ ਸਟਾਲ ਲਾਇਆ ਕਿ ਤੁਹਾਡੇ ਸੈਲਫ ਹੈਲਪ ਗਰੁੱਪ ਜਿਹੜਾ ਯੂਨੀਵਰਸਿਟੀ ਪੀਏਯੂ ਨਾਲ ਸੰਬੰਧਿਤ ਹੈ, ਕਿੰਨੇ ਲੋਕ ਹੋ ਤੁਸੀਂ ਇਸ 'ਚ?
ਐਟਮੋਸਟ 50 ਤਾਂ ਹੋਵਾਂਗੇ ਅਸੀਂ, 50 ਵਾ, ਜਿਹਦੇ ਵਿੱਚ ਲੇਡੀਜ਼ ਵਗੈਰਾ ਵੀ ਸਭ ਕੰਮ ਕਰਦੀਆਂ ਨੇ।
15।
ਪੇਂਟ ਦਾ ਕੰਮ, ਡਿਜੀਟਲ ਬਲੋਕ ਦਾ ਕੰਮ ਔਰ ਫੁਲਕਾਰੀ ਦਾ।
ਅੱਛਾ, ਇਹ ਜਿਹੜਾ ਸਾਰਾ ਟੋਟਲ ਸਿਲਾਈ ਕਢਾਈ ਹੈ, ਇਹ ਤੁਸੀਂ ਆਪ ਕਰਵਾਉਂਦੇ ਹੋ?
ਹਾਂਜੀ।
ਆਪ ਵੀ ਕਰਦੇ ਹੋ?
ਕਰਦੇ ਹਾਂ ਜੀ ਅਸੀਂ ਵੀ।
ਡਿਜ਼ਾਈਨਿੰਗ ਆਪ ਕਰਦੇ ਹੋ?
ਡਿਜ਼ਾਈਨਿੰਗ ਕਰੀਦੀ ਹੈ, ਥੋੜ੍ਹਾ ਬਹੁਤਾ ਆਪ ਪੇਂਟ ਵੀ ਕਰੀਦਾ ਤੇ ਕਾਰੀਗਰਾਂ ਤੋਂ ਜਾਂ ਲੇਡੀਜ਼ ਤੋਂ ਕਰਵਾਈ ਦਾ ਵੀ ਹੈ।
ਅੱਛਾ, ਕੋਈ ਮਤਲਬ ਸ਼ਾਪ ਵਗੈਰਾ ਸ਼ੋਰੂਮ ਰੱਖਿਆ ਜਾਂ ਫਿਰ ਇਸ ਤਰ੍ਹਾਂ ਹੀ ਗਰੁੱਪ ਚੱਲਦਾ ਤੁਹਾਡਾ?
ਨਹੀਂ, ਅਸੀਂ ਜ਼ਿਆਦਾਤਰ ਤਾਂ ਸਟੋਲ ਵਗੈਰਾ ਹੀ ਲਗਾਈਦੇ ਨੇ।
ਅੱਛਾ, ਜਿੰਨੇ ਵੀ ਮੇਲੇ ਵਗੈਰਾ ਹੁੰਦੇ ਉਹਨਾਂ 'ਚ?
ਹਾਂਜੀ, ਮੇਲੇ ਆ ਜਾਂ ਹੋਰ ਵੀ ਕਿਸੇ ਪਾਸੇ, ਇੱਥੇ ਹੀ ਲੱਗਦਾ ਯੂਨੀਵਰਸਿਟੀ ਦੇ ਵਿੱਚ ਹੀ।
ਅੱਛਾ ਜੀ, ਤੇ ਕਿਵੇਂ ਮਤਲਬ ਰੁਜ਼ਗਾਰ ਦੇ ਪੱਖੋਂ ਜਾਂ ਅਰਨਿੰਗ ਦੇ ਪੱਖੋਂ ਜਾਂ ਸ਼ੌਕ ਦੇ ਪੱਖੋਂ?
ਹਾਂਜੀ। ਹਾਂਜੀ, ਅਰਨਿੰਗ ਲਈ ਵਧੀਆ, ਜਿੱਦਾਂ ਲੇਡੀਜ਼ ਫਰੀ ਘਰ, ਅਸੀਂ ਵੀ ਹਾਊਸ ਵਾਈਫ ਹੀ ਹਾਂ ਵੈਸੇ ਤਾਂ, ਤੇ ਸਟੋਲ ਦੇ ਨਾਲ ਜਿਵੇਂ ਹੋਰ ਵੀ ਲੇਡੀਜ਼ ਨੂੰ ਕੰਮ ਮਿਲਦਾ ਤਾਂ ਸਾਡਾ ਵੀ ਬਿਜ਼ੀ ਰਹੀਦਾ।
ਅੱਛਾ, ਇਸ ਤਰ੍ਹਾਂ ਦੇ ਭੈਣ ਜੀ ਸੈਲਫ ਹੈਲਪ ਗਰੁੱਪ ਪੰਜਾਬ ਭਰ ਚ ਤਕਰੀਬਨ ਕਾਫੀ ਨੇ, ਹੈ ਨਾ? ਕੋਈ ਕੱਪੜੇ ਦਾ, ਕੋਈ ਖਾਣ ਪਾਣ ਅਚਾਰ ਦਾ, ਤੇ ਕਾਫੀ ਰਿਸਪੌਂਸ ਹੈ ਮਤਲਬ ਇਹਦੇ 'ਚ।
ਕਾਫੀ ਨੇ। ਹਾਂਜੀ ਹਾਂਜੀ।
ਅੱਛਾ, ਹੋਰ ਤੁਸੀਂ ਕੀ ਸੋਚਦੇ ਹੋ ਜਿਸ ਤਰ੍ਹਾਂ ਪੰਜਾਬ ਇਸ ਯੂਨੀਵਰਸਿਟੀ 'ਚ ਕੋਈ ਪੱਕੀ ਆਊਟਲੈਟ ਹੋਵੇ?
ਹਾਂਜੀ, ਬਸ ਉਹ ਹੈਗਾ ਕਿ ਕਿਉਂਕਿ ਜਦੋਂ ਵੀ ਮੇਲਾ ਲੱਗਦਾ, ਸਾਲ 'ਚ ਦੋ ਵਾਰੀ ਲੱਗਦਾ, ਤਾਂ ਟੱਚਵੁੱਡ ਵਧੀਆ ਰਿਸਪੋਂਸ ਹੁੰਦਾ, ਪਰ ਅਦਰਵਾਈਜ਼ ਫਿਰ ਜਿੱਥੇ ਜਿੱਥੇ ਸਾਨੂੰ ਲਗਾਉਣੇ ਪੈਂਦੇ ਆ ਸਟੋਲ ਜਾਂ ਕਿਤੇ ਆਊਟਸਾਈਡਰ ਵੀ ਲਗਾਉਂਦੇ ਆ, ਤਾਂ ਥੋੜ੍ਹਾ ਸਾਨੂੰ ਸੇਲ ਦੀ ਪ੍ਰੋਬਲਮ ਆਉਂਦੀ ਆ।
ਹਾਂ, ਓਕੇ। ਜਿਸ ਤਰ੍ਹਾਂ ਇਹ ਹੈ ਖੁੱਲੀ ਮਤਲਬ ਬਿਲਡਿੰਗ ਨਾ ਬਣਾਈ ਜਾਵੇ, ਵੈਸੇ ਹੀ ਕਨੋਪੀ ਟਾਈਪ ਹੋਵੇ, ਮਤਲਬ ਕੰਟੀਨਿਊ, ਉਹ 'ਚ ਵੀ ਸੇਫ ਹੈ ਨਾ?
ਹਾਂਜੀ, ਬਿਲਕੁਲ ਹੀ ਕੋਈ ਹੋਰ ਵੀ ਪ੍ਰੋਸੈਸ ਹੋਣਾ ਚਾਹੀਦਾ ਜਿਹਦੇ ਨਾਲ ਲੇਡੀਜ਼ ਨੂੰ ਐਟਲੀਸਟ
ਮਤਲਬ ਲਗਾਤਾਰ ਤਾਂ ਰੁਜ਼ਗਾਰ ਦੀ ਬਣੀ ਰਵੇ
ਹਾਂਜੀ, ਬਣੀ ਰਹੇ, ਜਿੰਨਾ ਅੱਛਾ ਹਫ਼ਤੇ ਹਫ਼ਤੇ ਬਾਅਦ ਹੋਵੇ ਜਾਂ 10 ਦਿਨਾਂ ਬਾਅਦ ਹੋਵੇ ਨਾ।
ਜੀ।
ਸੇਲਿੰਗ ਪ੍ਰੋਸੈਸ ਸਾਡਾ ਸਲੋ ਹੈ ਬਹੁਤ।
ਜਿਸ ਤਰ੍ਹਾਂ ਭੈਣ ਜੀ ਸ਼ਹਿਦ ਹੈ ਸਾਡੇ ਪਟਿਆਲੇ 'ਚ ਬਾਰਾਂਦਰੀ ਹੈ, ਖੇਤੀਬਾੜੀ ਡਿਪਾਰਟਮੈਂਟ ਆਪਣੀ ਕੰਪਾਊਂਡ ਦੇ ਵਿੱਚ ਉਹਨਾਂ ਨੂੰ ਇੱਕ ਸ਼ਾਪਸ ਦੇ ਦਿੰਦਾ, ਮਤਲਬ ਵੁਡਨ ਦੀਆਂ ਜਾਂ ਸ਼ੈੱਡ ਦੀਆਂ। ਮਤਲਬ ਕੀ ਲੇਡੀਜ਼ ਦੇ ਸੈਲਫ ਹੈਲਪ ਗਰੁੱਪਾਂ ਨੂੰ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈ?
ਦੇਖੋ, ਅਸੀਂ ਪਿਛਲੇ 2-4 ਸਾਲਾਂ ਤੋਂ ਬਾਰਿਸ਼ ਨੇ ਬੜਾ ਤੰਗ ਕੀਤਾ, ਤਾਂ ਫਿਰ ਤੋਂ ਜ਼ਿਆਦਾ ਅਸੀਂ ਕਿਹਾ ਸੀ ਕਿ ਵਾਟਰਪ੍ਰੂਫ, ਐਟਲੀਸਟ ਵਾਟਰਪ੍ਰੂਫ ਹੋ ਜਾਣ ਟੈਂਟ ਵਗੈਰਾ, ਹੈ ਨਾ, ਅਤੇ ਥੋੜ੍ਹੇ ਪੱਖੇ ਪੁੱਖੇ ਲੱਗ ਜਾਣ।
ਹਾਂ ਹਾਂ ਹਾਂ, ਇੰਨਾ ਕੋਸਟਲੀ ਤੁਹਾਡੀਆਂ ਫੁਲਕਾਰੀਆਂ। ਓਕੇ,
ਗਰਮੀ ਦੇ ਵਿੱਚ ਵੀ ਸਾਰੀਆਂ ਲੇਡੀਜ਼ ਨੂੰ ਔਖਾ ਵਾ, ਸਭ ਕਰਦੀਆਂ ਤਾਂ ਹੈਗੀਆਂ ਹੀ ਨੇ।
ਕਿਉਂਕਿ ਜੇ ਕੱਪੜਾ ਖਰਾਬ ਹੋ ਜੇ ਘਰ ਵਾਲੇ ਨੂੰ ਫੜ ਲੈਂਦੀ ਆ। ਇਹ ਤਾਂ ਭੀੜ ਹੈ।
ਹਾਂਜੀ, ਬਿਲਕੁਲ ਗੱਲ ਆ ਜੀ। ਸਾਡਾ ਵੀ ਹੋਇਆ ਜਦੋਂ ਬਾਰਿਸ਼ ਨੇ ਬਹੁਤ ਤੰਗ ਕੀਤਾ।
ਹਾਂ
ਪਰ ਹੁਣ ਟੱਚਵੁੱਡ ਅੱਜ ਠੀਕ ਰਿਹਾ।
ਡਾਕਟਰ ਗੁਰਪ੍ਰੀਤ ਨੂੰ ਸੰਪਰਕ ਕਰੋ, ਮਾਨ ਸਾਹਿਬ ਨੂੰ ਕਹਿ ਕੇ ਸ਼ਾਇਦ ਉਹ ਦਬਾਅ ਪਾ ਲੈਣ।
ਚਲੋ ਜੀ, ਅਸੀਂ ਕਰਾਂਗੇ ਟਰਾਈ ਜੀ ਬਿਲਕੁਲ। ਬਾਕੀ ਇਹ ਵੀ ਟੀਚਰ ਟੀਚਰ ਹੀ ਨੇ, ਇਹਨਾਂ ਨੂੰ ਅਸੀਂ ਕਹਿੰਦੇ।
ਅੱਛਾ ਭੈਣ ਜੀ, ਤੁਸੀਂ ਇਹ ਖਰੀਦੋ ਫਰੋਖਤ ਕਰ ਰਹੇ ਹੋ, ਕੀ ਲੱਗਦਾ ਹੈ ਇਸ ਤਰ੍ਹਾਂ, ਕਿਉਂਕਿ ਚਲੋ ਆਪਣੇ ਲੋਕ ਨੇ ਸਾਰੇ?
ਹਾਂ, ਨਹੀਂ ਚਲੋ ਵਧੀਆ, ਇਹਨਾਂ ਨੂੰ ਵੀ ਇੱਕ ਕਾਰੋਬਾਰ ਮਿਲਿਆ ਹੋਇਆ।
ਮਤਲਬ ਪਰਮਾਨੈਂਟ ਸ਼ਾਪ ਹੋਵੇ ਕਿਤੇ, ਹੈ ਨਾ, ਭਾਵੇਂ ਯੂਨੀਵਰਸਿਟੀ 'ਚ ਹੀ ਹੋਵੇ, ਉਹਦਾ ਫਾਇਦਾ ਹੈ ਨਾ।
ਨਹੀਂ, ਉਹ ਤਾਂ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਹੀ ਦੱਸ ਸਕਦੀ ਹੈ ਜੀ।
ਹਾਂ, ਪਰ ਉਹ ਵੀ ਲਗਾਤਾਰ ਤਾਂ ਉਹ 'ਚ ਬਣੀ ਰਹਿੰਦੀ ਹੈ।
ਹਾਂਜੀ ਹਾਂਜੀ, ਉਹ ਤਾਂ
ਸੋ thank you. ਸੋ ਭੈਣ ਰਾਣੀਆਂ ਸੂਟਾਂ 'ਚ ਦਿਲਚਸਪੀ, ਕੋਈ ਆਪਣਾ ਸੰਪਰਕ ਨੰਬਰ, ਜਿਵੇਂ ਕੋਈ ਆਨਲਾਈਨ ਕੋਈ ਅਗਰ ਲੈਣਾ ਚਾਹਵੇ, ਤੁਹਾਡਾ ਕੋਈ ਇਸ ਤਰ੍ਹਾਂ ਦਾ ਵੀ ਆਨਲਾਈਨ ਹੈ?
ਕਾਰਡ ਹੈ ਅਸੀਂ।
ਅੱਛਾ, ਕਾਰਡ ਹੈ, ਚਲੋ ਨੰਬਰ ਜੇ ਕਿਸੇ ਨੂੰ ਚਾਹੇ।
ਕਰਦੇ ਨੇ।
ਓਕੇ, ਆਪਣਾ ਤੁਹਾਡਾ ਕੋਈ ਪੇਜ ਵਗੈਰਾ ਨਹੀਂ ਤੁਸੀਂ ਬਣਾਇਆ? ਹਾਈਟੈਕ ਹੋਵੇ ਤਾਂ ਬੈਸਟ ਰਹੇਗਾ। Thank you, ਮਿਹਰਬਾਨੀ। ਸੋ ਇਸ ਤਰ੍ਹਾਂ ਦਾ ਵੀ ਹੈ, ਕਿਉਂਕਿ ਜਿਸ ਤਰ੍ਹਾਂ ਇਹਨਾਂ ਦਾ ਹੈ ਨਾ ਕਿ ਜਿਵੇਂ ਇਸ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਲੜਕੀਆਂ ਨੇ ਜਿਨ੍ਹਾਂ ਨੂੰ ਜੌਬ ਨਹੀਂ ਮਿਲਦੀ ਜਾਂ ਜਿਨ੍ਹਾਂ ਦਾ ਸ਼ੌਕ ਹੈ ਇਸ ਤਰ੍ਹਾਂ ਦਾ, ਕਿਉਂਕਿ ਬਹੁਤ ਸਾਰੇ ਵੱਡੇ ਵੱਡੇ ਅਫਸਰਾਂ ਦੀਆਂ ਜਿਹੜੀਆਂ ਫੈਮਲੀਜ਼ ਨੇ ਉਹਨਾਂ 'ਚ ਵੀ ਇਸ ਤਰ੍ਹਾਂ ਦਾ ਬਿਜ਼ਨਸ ਹੈ, ਕੋਈ ਕੰਮ ਕੋਈ ਮਾੜਾ ਨਹੀਂ ਹੈ, ਪਰ ਜਿਵੇਂ ਪਰਮਾਨੈਂਟ ਕੋਈ ਇਹਨਾਂ ਨੂੰ ਕੋਈ ਮਾਰਕੀਟ ਮਿਲੇ, ਸ਼ਾਪ ਮਿਲੇ ਤਾਂ ਉਹ ਸ਼ਾਇਦ ਜ਼ਿਆਦਾ ਬਿਹਤਰ ਹੈ। ਮੈਂ ਦੇਖ ਰਿਹਾ ਕਾਫੀ ਘੱਟੋ ਘੱਟ 30-40 ਸਟਾਲ ਲੇਡੀਜ਼ ਦੇ ਨੇ, ਜਿਹੜੇ ਸਾਰਿਆਂ ਤੇ ਕਾਫੀ ਰੌਣਕ ਹੈ, ਜਿਨ੍ਹਾਂ ਤੇ ਜ਼ਿਆਦਾ ਬੀਬੀਆਂ ਹੀ ਖਰੀਦੋ ਫਰੋਖਤ ਕਰ ਰਹੀਆਂ ਨੇ। ਸੋ ਇਹ ਵੀ ਇੱਕ ਰੁਜ਼ਗਾਰ ਦੇ ਪੱਖ ਤੋਂ ਕਾਫੀ ਬਿਹਤਰ ਹੈ। ਜਿਸ ਤਰ੍ਹਾਂ ਇਹਨਾਂ ਨੇ ਇੱਧਰ ਵੀ ਕਾਫੀ ਦੂਰ ਤੱਕ ਸਟਾਲ ਲਾਏ ਹੋਏ ਨੇ, ਆ ਉੱਨ ਦੇ ਪਸ਼ਮ ਦੇ ਬਣੇ ਹੋਏ ਜਿਹੜੇ ਚੀਜ਼ਾਂ ਨੇ, ਜੁਰਾਬਾਂ, ਟੋਪੀਆਂ ਵਗੈਰਾ, ਸਵੈਟਰ ਵਗੈਰਾ ਵੀ ਇਸ ਤਰ੍ਹਾਂ ਇਹ ਲੋਕ ਲਾ ਰਹੇ ਨੇ। ਸੋ ਕਿਸਾਨ ਮੇਲੇ 'ਚ ਹੋਰ ਕੀ ਕੀ ਹੈ, ਵਿਖਾਉਂਦੇ ਹਾਂ ਤੁਹਾਨੂੰ ਅੱਗੇ। ਇੱਧਰ ਨਾਲ ਨਾਲ ਤੁਸੀਂ ਵੇਖ ਲਓ, ਜਿੱਥੇ ਸੀਡ ਤਿਆਰ ਹੁੰਦਾ ਝੋਨੇ ਦਾ, ਨਾਲ ਨਾਲ ਇਹਨਾਂ ਦੀ ਫਾਰਮਿੰਗ ਵੀ ਹੈ। ਖੇਤੀਬਾੜੀ ਯੂਨੀਵਰਸਿਟੀ ਵੱਲੋਂ ਆਪਣਾ ਫਲਾਂ ਦਾ ਪ੍ਰਦਰਸ਼ਨੀ ਪਲਾਂਟ ਹੈ, ਜਿੱਥੇ ਕਾਫੀ ਵਾਜਬ ਕੀਮਤਾਂ ਤੇ ਜਿਹੜੇ ਨੇ ਫਲਦਾਰ ਸ਼ਾਨਦਾਰ ਬੂਟੇ ਵੰਡੇ ਜਾ ਰਹੇ ਆ। ਪੀਏਯੂ ਦੇ ਡਿਪਾਰਟਮੈਂਟ ਵੱਲੋਂ ਫਲੋਰੀਕਲਚਰ ਦੇ ਵੱਖ-ਵੱਖ ਵੰਨਗੀਆਂ ਲਾਈਆਂ ਹੋਈਆਂ ਨੇ, ਸਾਰੇ ਸਟਾਫ ਦੇ ਨਾਲ ਮੌਜੂਦ ਨੇ ਡਾਕਟਰ ਸਾਹਿਬਾਨ।